ਅਹ ਮੇਰਾ ਪਿੰਡ ਹੈਗਾ ਡਰੋਲੀ ਕਲਾਂ ਜੀ। ਕੱਲ ਸਵੇਰੇ ਮੈਂ ਅੱਠ ਵਜੇ ਆਪਣੇ ਪਿੰਡ ਏਟੀਐਮ ਤੇ ਪੈਸੇ ਕਢਾਉਣ ਗਿਆ। ਇਹ ਮੁੰਡਾ ਆਇਆ, ਕੁੜੀ ਸੀ, ਕੁੜੀ ਅੱਗੇ ਚੱਲ ਗਈ, ਮੁੰਡਾ ਪਿੱਛੇ ਸੀ। ਮੈਂ ਅੰਦਰ ਗਿਆ, ਮੇਰੇ ਮੋਟਰਸਾਈਕਲ ਦੀ ਚਾਬੀ ਮੋਟਰਸਾਈਕਲ ਦੇ ਵਿੱਚ ਸੀ। ਇਹ ਮੁੰਡਾ ਮੋਟਰਸਾਈਕਲ ਲੈ ਕੇ ਦੌੜ ਗਿਆ। ਮੈਂ ਇਹਨਾਂ ਦੇ ਪਿੱਛੇ ਨਹਿਰ ਤੱਕ, ਕਲਰੇ ਤੱਕ ਗਿਆ ਤੇ ਮੈਨੂੰ ਮਿਲੇ ਨਹੀਂ। ਉਸ ਤੋਂ ਬਾਅਦ ਅੱਜ ਅਸੀਂ ਲੱਭਦੇ ਲੱਭਦੇ ਆਏ ਆ। ਇਹ ਹੈਗਾ ਇਸ ਅਹ, ਕੋਰਟ ਅੱਡੇ ਦੇ ਵਿੱਚ ਖੜਾ ਮੈਂ, ਸਵੀਟ ਸ਼ਾਪ ਆ Rana bakery sweet shop restaurant, ਉਹਦੇ ਮੋਹਰੇ ਖੜਾ, ਉਹਦੇ ਉੱਥੋਂ ਫੜੇ ਅਸੀਂ ਦੋ ਜਣੇ। ਇਹ ਮੁੰਡਾ ਆ, ਇਹ ਕੁੜੀ ਆ, ਮੈਨੂੰ ਨਹੀਂ ਪਤਾ ਕੌਣ ਆ ਕੁੜੀ ਆ। ਮੁੰਡਾ ਲਟੇਰੇ ਦਾ ਉੱਥੇ ਦਾ ਜਲਬੋਤਾ ਦਾ। ਮੇਰਾ ਪਿੰਡ ਡਰੋਲੀ ਕਲਾਂ ਆ। ਮੇਰਾ ਮੋਟਰਸਾਈਕਲ ਬਰਾਮਦ ਹੋ ਗਿਆ। ਮੋਟਰਸਾਈਕਲ ਤੇ ਮਾਰ ਕੈਮਰਾ। ਅਸੀਂ ਆਦਮਪੁਰ ਮੇਰੇ ਮ- ਅਸੀਂ ਆਦਮਪੁਰ ਥਾਣੇ ਦਰਖਾਸਤ ਦਿੱਤੀ ਹੋਈ ਆ ਜੀ, ਮਾਨਯੋਗ ਐਸਐਸਪੀ ਸਾਹਿਬ ਨੂੰ ਵੀ ਮੇਲ ਕੀਤੀ ਹੋਈ ਹੈ ਜੀ।
ਵੀ ਬਾਜੋ ਹੀ ਜੀ ਇਹੀ।
ਤੇ ਹੁਣ ਅਸੀਂ ਇਹਨਾਂ ਨੂੰ ਲੈ ਕੇ ਜੀ ਆਦਮਪੁਰ ਥਾਣੇ ਜਾਂਦੇ ਆ ਜਾਂ ਕੋਰਟ ਇੱਥੇ ਚੌਂਕੀ ਆ, ਉਹਨਾਂ ਨਾਲ ਟੱਚ ਕਰਦੇ ਆ ਜੀ।